ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਨਾਲੇ ਹੈਪੀ ਦੀਵਾਲੀ, ਨਾਲੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਅੱਜ ਅਸੀਂ ਆਏ ਆ ਸਮਾਧ ਬਾਬਾ ਬੁੱਢਾ ਸਾਹਿਬ ਜੀ ਦੇ ਮੱਥਾ ਟੇਕਣ ਦੀਵਾਲੀ ਕਰਕੇ। ਆਓ ਤੁਹਾਨੂੰ ਅੱਜ ਬਾਬਾ ਜੀ ਦੇ ਪੂਰੀਆਂ ਰੌਣਕਾਂ ਲੱਗੀਆਂ, ਐਤਵਾਰ ਨਾਲੋਂ ਵੀ ਜ਼ਿਆਦਾ ਭੀੜ ਆ। ਬੱਚੇ ਖੇਡਣ ਡੇ ਆ, ਉਹ ਹਾਲੇ ਤੱਕ ਨਹੀਂ ਆਏ।
ਚੌਂਕੀਆਂ ਲੈ ਕੇ ਜਾਂਦੇ ਆ ਤੇ ਸਾਧ ਸੰਗਤ, ਸਾਰਾ ਪੰਜਾਬ ਉਹਨਾਂ ਦੇ ਨਾਲ ਜਾਗ ਖਲੋਤਾ। ਇਹੀ ਤੇ ਹਕੂਮਤਾਂ ਪੰਜਾਬ ਜਾਗ ਉੱਠਿਆ। ਜਦੋਂ ਮਸਾਲਾ ਬਣ ਕੇ ਸਿੱਖ ਸ਼ਬਦ ਚੌਂਕੀ ਕਰਦੇ ਹੋਏ ਗਵਾਲੀਅਰ ਦੇ ਕਿਲੇ ਤੱਕ ਜਾਂਦੇ ਹੈ ਔਰ ਸਾਧ ਸੰਗਤ, ਇਸ ਗੱਲ ਤੋਂ ਬਾਦਸ਼ਾਹ ਜਹਾਂਗੀਰ ਬੜਾ ਖਫਾ ਹੋਇਆ। ਇਹ ਬੰਗਾਲੋਂ ਨੂੰ ਉਸਦਾ ਡਰ ਪੈਦਾ ਹੋ ਸਕਦਾ ਹੈ। ਇੱਥੇ ਬਸ ਨਹੀਂ, ਇਹਨਾਂ ਦਿਨਾਂ ਦੇ ਦੌਰਾਨ ਬਾਦਸ਼ਾਹ ਜਹਾਂਗੀਰ ਬਿਮਾਰ ਪੈ ਗਿਆ। ਬਿਮਾਰ ਪੈਣ ਤੋਂ ਬਾਅਦ ਉਹਨੇ ਸਾਈਂ ਮੀਆਂ ਮੀਰ ਜੀ ਵਰਗੇ ਧਰਮਾਤਮਾ ਕੋਲੋਂ ਪੁੱਛਿਆ ਕਿ ਦੱਸੋ ਹਾਂ ਭਲਾ, ਮੇਰਾ ਇਲਾਜ ਕੀ ਹੋ ਸਕਦਾ ਹੈ? ਤੇ ਸਾਈਂ ਮੀਆਂ ਮੀਰ ਜੀ ਕਹਿਣ ਲੱਗੇ ਕਿ ਰੱਬ ਦੇ ਨੂਰ ਨੂੰ ਪਹਿਲਾਂ ਤੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ, ਹੁਣ ਉਸੇ ਹੀ ਅੱਲਾ ਦੇ ਨੂਰ ਨੂੰ ਜਦੋਂ ਤੂੰ ਗਵਾਲੀਅਰ ਦੇ ਕਿਲੇ ਵਿੱਚ ਬੰਦ ਕਰਕੇ ਰੱਖਿਆ ਹੈ ਤੇ ਫਿਰ ਤੇਰਾ ਭਲਾ ਕਿਵੇਂ ਹੋ ਸਕਦਾ ਹੈ? ਇੱਥੋਂ ਤੱਕ ਉਹਦੀ ਆਪਣੀ ਬੇਗਮ ਨੂਰ ਜਹਾਨ ਨੇ ਵੀ ਉਸ ਵੇਲੇ ਦੇ ਨਾਲ ਦਬਾਅ ਪਾਇਆ। ਇਹਨਾਂ ਫਕੀਰਾਂ ਦੇ
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਲੋ ਲੈ ਬੁਲਾਓ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਨਾਜੋ ਇੱਧਰ ਕਰੋ।
ਚਲੋ ਚਾਚੀ ਕਾਲ, ਚਾਚੀ ਕਾਲ ਕਰ ਦੋ, ਚਾਚੀ ਕਾਲ ਕਹਦੇ, ਸਤਿ ਸ਼੍ਰੀ ਅਕਾਲ ਕਹਦੇ, ਕਹਿ ਚਾਚੀ ਕਾਲ ਕਹਿ, ਹੱਥ ਜੋੜ ਕੇ ਕਹਿ ਚਾਚੀ ਕਾਲ, ਕਹਿ ਚਾਚੀ ਕਾਲ।
ਨਾਲੇ ਸਾਡੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ, ਨਾਲੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋ।
ਚੱਲ ਚੱਲ ਦੂਜੀ ਦੂਜੀ ਬੁਲਾ ਦੇ। ਚੱਲ ਖਲੋ ਜਾ। ਕੱਖ ਵਧਾਈਆਂ। ਸਤਿ ਸ਼੍ਰੀ ਅਕਾਲ ਬਣਾਉਂਦਾ ਨਵਾਜ਼, ਇੱਕ ਹੋਰ ਚੀਜ਼ ਬਣਾਉਂਦਾ ਹੁੰਦਾ, ਉਹ ਟਰਾਈ ਕਰਦੇ ਆ। ਚਲੋ ਜੀ।
ਹਾਂ,
ਭਾਰਤੀ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਜਿੰਦਾਬਾਦ।
ਤੇ ਹੁਣ ਉੱਥੇ ਜਾ ਕੇ ਵੇਖਦੇ ਆ ਕਿਹੜੀ ਕਿਹੜੀ ਸ਼ਾਪਿੰਗ ਕਰਦੇ ਆ।
ਹਾਂ, ਨਵਾਜ਼ ਦੀ ਸੀਟ, ਹਾਂ ਨਵਾਜ਼ ਦੀ ਸੀਟ ਹੋ ਗਈ, ਨਵਾਜ਼ ਦੀ ਸੀਟ ਪੱਕੀ ਹੋ ਗਈ ਹੈ, ਵੇਖ ਲਓ ਹੈ।
ਪਿਓ ਪੁੱਤਾਂ ਦਾ ਤੇ ਨਾ ਬਸ ਗੱਲਾਂ ਹੀ ਨਹੀਂ ਖਤਮ ਹੁੰਦੀਆਂ। ਹਾਂ, ਪੱਕੀ ਹੋ ਗਈ, ਹੋ ਗਈ।
ਟੁੱਟਾ ਨਹੀਂ ਆਂਦਾ, ਟੁੱਟੀ ਆ ਜੇਬ ਲਫਾਫਾ ਤਾਂ
ਤੁਸੀਂ ਕੀ ਖਰੀਦਣਾ ਵਾ ਮੁੰਡਿਓ?
ਜਿਹੜੀ ਚੀਜ਼ ਲੱਭ ਜੂਗੀ ਲੈ ਲਾਂਗੇ।
ਇਹਦੇ ਪਿਛਲੇ ਨਹੀਂ ਇੱਥੇ ਦੀਵਾਲੀ ਵੇਖੀ ਦੀਵਾਲੀ।
ਜਿਹੜੀ ਚੀਜ਼ ਕਹਿੰਦੇ ਲੱਭ ਜੂਗੀ ਉਹੀ ਵੇਖ ਲਾਂਗੇ।
ਹਾਂ,
ਲੱਭਣ ਨੂੰ ਤੇ ਉੱਥੇ ਸਾਰਾ ਕੁਝ ਹੀ ਲੱਗਾ ਆ। ਆ ਗਏ ਹੁਣ ਅਸੀਂ ਸਾਰੇ ਪਟਾਕੇ ਲੈਣ ਤੇ ਹਾਲੇ ਇੱਥੇ ਖਲੋਤੇ ਸਲਾਹ ਕਰਨ ਡੇ ਕਿ ਕਿਹੜੀ ਦੁਕਾਨ ਤੇ ਜਾਈਏ। ਸਲਾਹ ਨੀ ਇਹਨਾਂ ਦੀ ਹੋਣ ਡਈ।
ਨਾਲੇ ਮੁੰਡੇ ਸਾਡੇ ਥੋੜੀ ਕਾਹਲੀ ਪੈਣ ਡਈ ਏ। ਚਲਾਓ
ਉਹਨੂੰ ਘਬਰਾਹਟ ਘਬਰਾਹਟ ਕਾਹਲੀ ਹੋਣ ਡਈ ਆ?
ਨਾਲੇ ਕਾਂਜੀ ਪਿਆਈਏ।
ਇਹਨੂੰ ਕਾਂਜੀ ਪਿਆਉਣ ਲੱਗੇ ਘਬਰਾਹਟ ਹੋਣ ਡਈ ਆ।
ਕਹਿੰਦਾ ਘਬਰਾਹਟ ਬੜੀ ਹੋਣ ਡਈ ਅੱਜ।
ਪੈਸੇ ਮੇਰੇ ਲੱਗਣੇ, ਘਬਰਾਹਟ ਇਹਨੂੰ ਹੁੰਦੀ ਹੈ। ਆਓ ਇਧਰ ਹੀ
ਜਾ ਮੁੰਡਿਆ ਪੀਲਾ ਜਾ ਕੇ ਕਾਂਜੀ, ਤੇਰੀ ਘਬਰਾਹਟ ਸੈੱਟ ਹੋ ਜੇ।
ਪਿਓ ਕਾਂਜੀ ਪਿਓ। ਅਸੀਂ ਵੀ ਗੋਲ ਗੱਪੇ ਖਾਣੇ ਮੈਂ ਹਾਲੇ।
ਵਾਪਸੀ ਤੇ ਖਾਂਦੇ ਆ।
ਆਪਣਾ ਤੂੰ ਏਦਾਂ ਕਰ, ਕਾਂਜੀ ਪੀ ਕੇ ਨਾ ਤੇ ਉਹ ਦੁਕਾਨ ਦਾ ਪਤਾ ਹੀ ਨਹੀਂ। ਬਾਅਦ ਚ ਪੀ ਲੈਂਦੇ ਆ, ਉਹ ਕੁੜੀਆਂ ਖਲੋਤੀਆਂ ਲੱਗੇ ਕੁੜੀਆਂ ਖਲੋਤੇ ਤੇ ਫਿਰ ਕੀ ਹੋ ਗਿਆ?
ਅਸੀਂ ਵੀ ਗੋਲ ਗੱਪੇ ਖਾਣੇ। ਇਹਨੂੰ ਸ਼ਰਮ ਆਉਂਦੀ।
ਥੋੜਾ
ਕਹਿੰਦਾ ਕੁੜੀਆਂ ਖਲੋਤੀਆਂ, ਹਾਲੇ ਨੀ ਮੈਂ ਗੋਲ ਖਾਣੇ।
ਕਹਿੰਦਾ ਬਾਅਦ ਚ ਪੀ ਲਾਂਗਾ, ਕੁੜੀਆਂ ਖਲੋਤੀਆਂ ਉੱਥੇ। ਮੈਂ ਪ੍ਰੀਤ ਤੈਨੂੰ 5 ਮਿੰਟ ਦੇ, ਮੈਂ ਬੈਕ ਕਾਲ ਕਰਦਾ। ਮੈਂ 5 ਮਿੰਟ ਦੇ ਬੈਕ ਕਾਲ ਕਰਦਾ ਤੈਨੂੰ, ਮੈਂ ਗੱਡੀ ਪਾਰਕ ਕਰਨ ਡਿਆ।
ਗੋਲ ਗੱਪੇ ਛੱਡਦਾ।
ਔਰ ਸੁਪਰ ਗੱਲ ਪਤਾ ਮੇਰਾ ਹੱਥ ਲਿਆ।
ਆਂਦਾ।
ਆਂਦਾ Gill Family ਵਲੌਗ ਕਰਕੇ ਕਹਿੰਦਾ ਮੈਂ ਨਹੀਂ ਆਈ।
ਚਲੋ ਗਾਇਸ, ਹੁਣ ਵੇਖੀਏ ਜਾਏ ਪਟਾਕੇ। ਦੁਕਾਨ ਆਹੀ ਆ ਨਾ, ਗੁਲਾਬੀ ਪੱਗ ਬੰਨ ਕੇ ਖਲੋਤਾ। ਵੇਖੋ ਜੀ ਪਟਾਕੇ। ਆਪਾਂ ਤੇ ਜਾਂਦੇ ਆ ਸਿੱਧਾ ਅੰਦਰ ਹੀ, ਆਪਣਾ ਸਟਾਕ ਅੰਦਰ ਹੁੰਦਾ ਪਟਾਕਿਆਂ ਦਾ। ਆਪਾਂ ਕਿਉਂਕਿ ਬੈਸਟ ਕੁਆਲਿਟੀ ਤੇ ਸਟਾਕ ਵੱਧ ਲੈਣਾ ਹੁੰਦਾ ਵਾ।
ਬਸ ਥੋੜਾ ਡਿੱਗ ਨਾ ਜਾਵੇ।
ਨਵਾਜ਼, ਕੀ ਲੈਣ ਆਏ ਆਪਾਂ?
ਆ ਮੰਮਾ ਆਪਣੇ ਕੋਲ
ਤੁਸੀਂ ਖਲੋਵੋ ਇੱਥੇ, ਆਪਾਂ ਪਟਾਕੇ ਵੇਖ ਕੇ ਆਏ।
ਚੱਲੀਆਂ ਸਾਰੀਆਂ ਹੀ ਆ। ਹਾਂ, ਅੱਛਾ ਅੱਛਾ,
ਦੋਹਰੀ ਵਾਰੀ ਬਣਵਾਈ ਉਦੋਂ। ਪਹਿਲੀ ਵਾਰੀ ਗੱਲ ਹੀ ਨਹੀਂ ਬਣੀ। ਖੋਲ ਜਿਹੜੀ ਉਹਨੇ ਭਰਤੀ ਤੇ ਖੋਲ ਲੱਗ ਗਈ ਸੀ।
ਹਾਂ
ਲੋਹਾ ਜਿਸ ਤਰ੍ਹਾਂ ਲੱਕੜ ਨਹੀਂ ਘੁਣ ਖਾ ਜਾਂਦੀ, ਇਸ ਤਰ੍ਹਾਂ ਲੋਹਾ ਜਿਹੜਾ ਸੀ ਉਹ ਘੁਣ ਖਾ ਗਿਆ ਸੀ ਸਾਰਾ ਹੀ।
ਹਾਂ, ਅੱਛਾ, ਮਤਲਬ ਛੁਰੀਆਂ ਬਾਅਦ ਤਿਆਰ ਕੀਤੀਆਂ।
ਹਾਂ, ਏਡਾ ਮੈਂ ਕੰਮ ਖਰਾਬ ਕੀਤਾ ਜੀ।
ਇਹ ਹੁਣ ਕਿਹੜੀਆਂ ਦੇਣ ਲੱਗਾ ਆਪਾਂ ਨੂੰ
ਮੈਂ ਆਹ ਖਵਾ ਕੱਢੀਆਂ ਤੁਹਾਡੀਆਂ।
ਇਹ? ਅੱਛਾ, ਇਹ ਉਹ ਤੋਂ ਬੈਸਟ ਆ।
ਹਾਂ ਹਾਂ, ਉਹ ਤਾਂ ਪਹਿਲੀ ਬਣੀ ਜੋ ਆਈ ਉਹ ਆਈ ਤੇ ਇਹ ਉਹੀ 250 ਰੁਪਏ ਦਾ।
ਕੀ ਕੀ ਹਿਸਾਬ ਦਾ? ਇੱਕ ਵਾਈਟ ਮੁੱਠਾ ਦਿਓ ਛੁਰੀਆਂ ਦਾ।
ਉਹ ਨਵਾਜ਼ ਵੇਖੀ।
ਹੈਂ?
ਆਹ ਨਾ ਦਿਓ 250 ਦਾ। ਚੱਲ ਬਾਅਦ ਚੋਂ ਕਰਦੇ ਆ ਤੈਨੂੰ ਜਾਇਜ਼ ਜਾਇਜ਼ ਜਿਹਾ। ਹੋਰ ਕੱਢਦੇ ਚਾਰ ਪੰਜ ਇਹਦੇ ਨਾਲ ਦੇ। ਹਵਾਈਆਂ ਜਿਹੜੀ ਦੂਜੇ ਥੱਲੇ ਹੁੰਦੇ ਆ ਹਨਾ, ਰਾਤ ਕੁੜੀਆਂ ਚਲਾ ਕੇ ਵੇਖੀ ਹੁੰਦੀਆਂ ਨਾ ਜਿਹੜੀਆਂ ਚੜਕੜੀਆਂ ਜੀਆਂ, ਉਹ ਮੈਂ ਜੋ ਧੂੰਆਂ ਬੜਾ ਮਾਰਦੀਆਂ ਹਨਾ।
ਹਾਂ,
ਵੈਸੇ ਧੂੰਆਂ ਬਹੁਤ ਹੁੰਦਾ ਵੇ ਭਾਗੋ ਸਮਾਨ। ਇਹ ਅੰਕਲ ਬੜੇ ਚਿਰ ਦਾ ਸਾਡਾ ਜੁੱਟ ਆ, ਦੋਸਤ ਆ, ਸਾਡੇ ਪਿਓ ਦੇ ਸਮਾਨ ਆ।
ਨਹੀਂ ਨਹੀਂ,
ਇਹਦੀ ਡਾਕਟਰ ਰੰਧਾਵਾ ਹਸਪਤਾਲ ਨਾ, ਰੰਧਾਵਾ ਹਸਪਤਾਲ ਨਾ, ਡਾਕਟਰ ਰੰਧਾਵਾ ਹਸਪਤਾਲ ਜਿਹੜਾ ਵਾ, ਤੇ ਉਹਦੇ ਬਿਲਕੁਲ ਦੁਕਾਨ ਦੇ ਉਹਦੇ ਹਸਪੀਟਲ ਦੇ ਸਾਹਮਣੇ ਦੁਕਾਨ ਆ ਅੰਕਲ ਦੀ, ਛੋਟੀ ਦੁਕਾਨ ਆ।
ਹੈਂ? ਹਾਂ,
ਮਿਹਨਤ ਕਰਦਾ ਬੰਦਾ, ਮਿਹਨਤ ਵਾਲੇ ਬੰਦਾ ਤੇ ਚਲੋ ਅੱਜ ਪਾਉਣ ਲੱਗਿਆ ਵਲੋਗ ਵੈਸੇ, ਪਰ ਫਿਰ ਵੀ ਕਿਤੇ ਨਾ ਕਿਤੇ ਲੋੜ ਪੈ ਜਾਂਦੀ ਆ। ਤੇ ਸਾਹਮਣੇ ਵੀ ਆ ਬਾਹਰ ਆ ਕੇ ਵੇਖ ਕਿਹੜੀ ਚੀਜ਼ ਲੈਣੀ ਆ। ਓਏ ਆਓ ਹੋਰ ਵੇਖੋ ਯਾਰ ਕੀ ਲੈਣਾ ਵਾ। ਆਹ ਹੁਣ ਆ ਵੇਖੋ, 4 5 ਅੰਕਲ ਨੇ ਸਾਰਾ ਸਮਾਨ ਲਾਇਆ। ਚਲੋ ਆ
ਉਹ ਜਿਹੜੀ ਲੈਣੀ ਤੇ ਆ ਪਈ ਜੇ, ਉਹ ਜਿਹੜੀ
ਆ ਵੇਖੋ ਕੀ ਲੈਣਾ। ਆ ਸਾਰਾ ਸਮਾਨ ਲੱਗਾ ਆਇਆ ਯਾਰ। ਆ ਫਿਰ ਸਾਰਾ ਲੱਗਾ ਸਮਾਨ ਵੇਨੇ ਆ। ਆਹ ਦੁਕਾਨ ਹੈ ਅੰਕਲ ਦੀ।
ਟੈਕਸੀ ਚਲਾ ਲਈ ਆ ਬਾਜ।
ਮਾਮੂ ਬਾਹਰ।
ਉਹ ਨਾ ਦੂਸਰਾ ਸਮਾਨ ਦਾ ਕੋਈ ਲੈਣ ਗਏ।
ਹਾਂ, ਆ ਫੋਰ ਲਾਈਨ ਆਈਟਮ ਹੁੰਦੀ ਆ।
ਆਹ ਲੱਗੇ ਜੇ ਲੈਣ ਮਿੱਤਰੋ
ਇਹ ਮੈਂ ਵੀਡੀਓ ਬਣਾਉਂਦਾ, ਵੀਡੀਓ ਬਣਾਓ। ਆਹ ਹੁਣ ਇਹਦੀ ਥੱਲਿਓਂ ਵੇਖੋ, ਆਹ ਇਹਦੀ ਥੱਲਿਓਂ ਆਹ ਜਿਹੜੀ ਚੀਜ਼ ਚੱਲਦੀ ਹੈ ਨਾ, ਇਹ ਕਿਸੇ ਚ ਨਹੀਂ ਹੈਗੀ। ਆਹ ਜਿਹੜੇ ਤਵੇ ਜੀ ਨਿਕਲਦੇ ਥੱਲੇ,
ਥੱਲੇ ਹੀ। ਹਾਂ, ਉਹ ਜਿੱਦਾਂ ਜਿਹੜੇ ਆਪਾਂ ਦੂਜੇ ਨੋਰਮਲ ਵੇਹਨੇ ਆ, ਉਹ ਤੁਹਾਨੂੰ ਸਿੱਧੀ ਜਾਂਦੀ ਤੇ ਉੱਤੇ ਫਟਦੀ ਆ।
ਉਹ ਨਹੀਂ, ਆਹ ਉਹ ਨਹੀਂ ਆ। ਇਹ ਥੱਲੇ ਵੀ ਚੱਲਣਾ ਵਾ, ਉੱਤੇ ਵੀ ਚੱਲਣਾ ਵਾ ਤੇ ਖਲਾਰਾ ਵੀ ਪਾਉਣਾ।
ਇਹ ਕਿੰਨਾ ਵਾ?
ਇਹ ਫੋਰ ਲਾਈਨ ਆਈਟਮ ਹੈ, 850 ਰੁਪਏ ਦਾ ਤੁਹਾਨੂੰ।
ਇਹ ਕਿੰਨੀਆਂ ਵਿੱਚ ਇਹਦੇ?
ਇਹਦੇ ਵਿੱਚ ਹੈਗਾ ਵਾ 50 ਵਾਰੀ ਠਾਹ ਆ, 25 ਦੀ ਤਾਰਾਂ ਨੇ ਆ ਵਾਲੀਆਂ ਜਿਹੜੀਆਂ ਹੁਣ ਨਾਲ ਨਿਕਲਦੀਆਂ, ਤੇ 25 ਦੀ ਉੱਤੇ ਖਲਾਰਾ।
ਅੱਛਾ ਅੱਛਾ, ਆਹੋ, ਉਹਦੇ ਨਾਲ ਫਿਰ ਆਹ ਠੀਕ ਆ।
ਇਹ ਫੋਰ ਵਾਇਰ ਆਈਟਮ। ਹਾਂ, ਉਹ ਇਹਦਾ ਇਹ ਹੈ ਨਾ, ਉਹ ਇੱਕੋ ਵਾਰੀ ਤੁਸੀਂ ਅੱਗ ਲਾਉਣੀ ਹੈ।
ਹਾਂ ਹਾਂ।
ਇਹ ਭਾਵੇਂ ਤੁਸੀਂ ਤਿੰਨ ਚਾਰ ਲੈ ਜਾਓ, ਘੜੀ ਘੜੀ ਇੱਕ ਵਾਰੀ ਲਾ ਲਈ, ਫੇਰ ਘੰਟੇ ਕੁ ਬਾਅਦ ਚਲਾ ਲਿਆ, ਫੇਰ ਭਾਵੇਂ ਅੱਧੇ ਘੰਟੇ ਬਾਅਦ ਚਲਾ ਲਿਆ,
ਆਹੋ ਵੀ 15 15 20 ਮਿੰਟਾਂ ਬਾਅਦ ਵੀ ਆਹ ਬੰਦ ਕਰਕੇ ਹੋਰ ਕੋਈ ਚਲਾ ਲੇ, ਫੇਰ ਇਹਨੂੰ ਚਲਾ ਲੇ।
ਫੇਰ ਇਹਨੂੰ ਚਲਾ ਲਿਆ। ਉਹ ਤੇ ਯਾਰ ਗੱਲ ਪਤਾ ਕੀ ਹੁੰਦੀ ਆ, ਜਿਹੜੀ ਆਈਟਮ ਹੈ ਨਾ, ਇਹ ਦਰਅਸਲ ਬਹੁ ਹੈਗੀ ਵਿਆਹ ਸ਼ਾਦੀ ਵਾਲੀ, ਉਹਦੇ ਫੰਕਸ਼ਨ ਲੰਮੇ ਹੁੰਦੇ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਰੱਖਿਆ ਜਦੋਂ ਸਗਨ ਲੱਗਣ ਡਿਆ ਜਾਂ ਕੋਈ ਮੰਨ ਲਾ ਪ੍ਰੋਗਰਾਮ ਹੁੰਦਾ, ਉਹ ਲੰਬਾ ਪ੍ਰੋਗਰਾਮ ਚੱਲਣਾ ਹੁੰਦਾ, ਫਿਰ ਇਹਨੇ ਟਾਈਮ ਜ਼ਿਆਦਾ ਕੱਢਣਾ ਹੁੰਦਾ।
ਹਾਂ।
ਜਿਹੜਾ ਤੁਸੀਂ ਮਜ਼ਾ ਲੈਣਾ ਨਾ ਜਿਹੜੇ ਬੰਦੇ ਨੇ, ਉਹਨੂੰ ਛੋਟਾ ਹੀ ਵਾਰਾ ਖਾਂਦਾ।
ਹੂੰ। ਆਪਾਂ ਨੇ ਮਜ਼ਾ ਹੀ ਲੈਣਾ, ਕੋਈ ਸਵਾਦ ਜਿਹਾ ਨਹੀਂ ਵੀ ਚੱਲ ਲੱਗ ਜਾ ਕੇ ਪਤਾ ਜਿਹਾ ਲੱਗ ਜੇ।
ਉਹ ਇਹੋ ਹੀ ਵਾਰਾ ਖਾਣਾ।
ਹਾਂ।
ਇਹੋ ਲੈ ਲਓ ਜਿੰਨੇ ਲੈਣੇ ਤੁਸੀਂ, ਬਹੁਤ ਵਧੀਆ ਆਈਟਮ।
ਸਾਨੂੰ ਵੀ ਕੋਈ ਲੱਗ ਜਾ ਕੇ ਪਤਾ ਲੱਗ ਜੇ, ਚੱਲ ਵੀ ਫਿਰ ਸਮਾਨ ਫੇਰ ਲੈ ਕੇ ਆਉਂਦਾ।
ਨਾ ਨਾ ਚੀਜ਼ ਚਲਾਏਗਾ ਨਾ, ਪਤਾ ਲੱਗੂਗਾ ਵੀ ਕਿੰਨੀ ਚੀਜ਼ ਚੱਲੀ ਹੈ।
ਆਨ ਬਾਜ, ਆਨ ਬਾਜ, ਵੇਖੀ ਯਾਰ ਕਿਹੜਾ ਕੰਮ ਕਰਨਾ ਏ ਉਹ ਕਰੀਏ। ਆ ਪਟਾਕੇ ਵੇਖੀਏ ਓਏ, ਆ ਪਟਾਕੇ ਲਈਏ, ਆ ਜਾ ਪਟਾਕੇ ਲਈਏ। ਇਧਰ ਤੱਕ ਕਿੱਥੇ ਆ ਜਾ।
ਲੈ ਲਾ, ਲੈ ਲਾ ਘਰ ਜਾ ਕੇ।
ਨਹੀਂ ਹੁੰਦਾ।
ਆ ਵੇਖੋ, ਇਹਨਾਂ ਨੇ ਢੇਰ ਲਾਏ ਪਟਾਕਿਆਂ ਦੇ, ਕੁਝ ਅੰਦਰ ਰੱਖੇ ਨੇ। ਦੁਕਾਨ ਲਾਈ ਛੋਟੀ ਜੀ। ਹੈਪੀ ਦੀਵਾਲੀ।
ਠੀਕ ਆ, ਉਹ ਕਰੋ ਤਾਂ ਨੂੰ ਚਲਾਓ, ਚੁੱਕ ਆ ਫੜੋ।
ਆ ਵੇਖੋ ਜੀ,
ਉਹ ਇਦਾਂ ਨਾ ਕੰਮ ਬੁਰਾ ਲੱਗਦਾ ਬੰਦਾ, ਪਤਾ ਕੀ ਆ, ਆਪਣਾ ਹਾਲ ਕੰਮ ਕਰੋ।
ਫੁੱਲੀ ਸ਼ਾਪਿੰਗ ਕਰਕੇ ਆਏ ਆ ਤੇ ਹੁਣ ਸਾਰੀ ਰਾਤ ਤੇ ਬਹਿ ਕੇ ਪਟਾਕੇ ਚਲਾਉਣਗੇ।
ਚਲੋ
ਸਾਰੀ ਰਾਤ ਚਲਾਉਣੇ ਪਟਾਕੇ,
ਪਟਾਕੇ ਜਿੰਨੇ ਲਿਆਂਦੇ, ਟਾਈਮ 'ਚ ਬੜਾ ਲੱਗਣਾ। ਚਲਾਓ ਚਲਾਓ ਤਾਂ ਆ ਬਣਾਈ ਮੇਰੀ ਵੀਡੀਓ।
ਟਾਈਮ ਬੜਾ ਲੱਗਣਾ ਵਾ।
ਅੱਜ 100 ਦੀ ਛੁਰਲੀ ਆ, 120 120 ਛੁਰਲੀਆਂ ਨੇ।
ਹਾਂਜੀ, 10 ਬੰਡਲ ਲੈ ਕੇ ਆਏ ਨਾ ਘਰੇ, 15 ਬੰਡਲ।
ਨਹੀਂ, 15 15 ਬੰਡਲ ਆ, ਪਤਾ ਨੀ ਆਧੇ ਨਾਲੇ ਉਹ 50 ਸ਼ਾਰਟ ਆ।
ਅੱਛਾ।
ਪਰੇ ਹੋ ਜਾ।
ਹੁਣ ਚਲਾਓ ਬਹਿ ਕੇ ਰਾਤ।
ਦੋ ਬਾਜ ਹੋਰ ਲੈਂਦੇ ਆ, ਉਹ ਜਿਹੜੇ ਅਨਾਰ ਵਾਲੇ ਲਿਆਂਦੇ ਸੀ ਓਏ।
ਓ
ਓਏ, ਜਿਹੜੇ ਅਨਾਰ ਵਾਲੇ ਆਪਾਂ ਬਾਅਦ ਚ ਲੈਂਦੇ, ਉਹ ਕਿੱਥੇ ਸੀ? ਉਹ ਫੜ ਇੱਕ ਦਾ। ਓਏ ਇੱਥੇ, ਇਹਨੂੰ ਇੱਥੇ ਲਿਆ, ਇਹਨੂੰ ਇੱਥੇ ਲਿਆ।
ਸਾਰੇ ਚਲਾਉਂਦੇ ਆ। ਧੂੰਆਂ ਬੜਾ ਹੋ ਜਾਂਦਾ ਯਾਰ, ਬਹੁਤ ਧੂੰਆਂ।
ਹਾਂ, ਤੂੰ ਆਇਆ ਜਾਊਗਾ, ਲਿਆ ਇਹਨੂੰ ਇੱਥੇ ਲਿਆ। ਭੱਜੋ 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 ਭੱਜ, ਵੇਖੀ ਹੁਣ
ਨਵਾਜ਼ ਪਿੱਛੇ, ਪਿੱਛੇ, ਹੋਰ ਪਿੱਛੇ, ਪਿੱਛੇ, ਪਿੱਛੇ।
ਵੇਖੀ ਇਹਨੇ ਥੱਲੇ ਵੀ ਚੱਲਣਾ, ਬਾਅਦ ਚ ਉੱਤੇ ਵੀ ਚੱਲਣਾ ਜਾਵੇ ਇਹਨੇ। ਵੇਖੀ।
ਓਕੇ।
ਠੀਕ ਹੈ।
ਹੋ ਗਏ ਜੇ ਦੀ ਐਂਡ ਹੋ ਗਿਆ, ਚੱਲ ਗਿਆ ਜੇ।
ਭਾਵੇਂ ਦੀ ਐਂਡੀ ਹੋਇਆ, ਪਰ ਮਜ਼ਾ ਆ ਗਿਆ ਜੀ। ਹੈ ਸਹੀ ਹੈ ਕਿ ਨਹੀਂ?
ਹਾਂ, ਬਹੁਤ ਵਧੀਆ ਚੱਲਿਆ ਨਾ।
ਆਹ ਚੀਜ਼ ਹੀ ਬਸ, ਆਹ ਚੀਜ਼। ਇਹ ਭਾਈ 900 ਰੁਪਏ ਦਾ ਆਇਆ ਇਕੱਲਾ ਹੀ।
ਬਹੁਤਿਆਂ ਨਾਲੋਂ ਆਹ ਇੱਕੋ ਆਹ ਜੇ ਦੋ ਲੈ ਆਇਓ ਤਿੰਨ ਬਸ।
ਹੈ ਉਹ ਦੋ ਇੱਕ ਹੋਰ ਲਾਉਣ ਲੱਗੇ ਆ, ਬਾਅਦ ਵਿੱਚ ਛੁੱਟੀਆਂ ਲੈ ਲਈਆਂ ਜੀ ਭੈਣ ਚੋਦ ਵਧੀਆ ਨਜ਼ਾਰਾ
ਬਸ ਹੋਰ ਨਾ ਕੁਛ ਕਰੀ ਆ ਬਾਅਦ ਚ ਵਾਧ ਹੀ ਜਾਂਦੇ ਹਨਾ। ਹੋਰ ਮੰਮੀ ਤੁਸੀਂ ਕੀ ਕਹੋਗੇ ਸਾਰਿਆਂ ਨੂੰ?
ਸਾਰਿਆਂ ਨੂੰ ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ।
ਬਣਾ ਦੋ ਤੇ ਛੁਰੀ ਚਲਾਓ।
ਰੌਲਾ ਵੇਖੋ ਇਹਨਾਂ ਦਾ, ਅਨਾਰ ਰੱਖੇ ਥੱਲੇ।
ਆ ਛੁਰੀ ਚਲਾ, ਆ ਛੁਰੀ ਆ ਲਾਓ ਵੀ ਹੈ
ਉਹ ਨਵਾਜ਼ ਚਲਾਉਣ ਗਿਆ।
ਭੱਜ ਗਿਆ ਉਹ, ਭੱਜ ਆਇਆ ਮੰਮੀ ਓਏ।
ਉਹਦੇ ਵਿੱਚ ਰੱਖ ਕੇ ਤੇ ਭੱਜਾ ਆ ਵੀ ਮੈਂ ਚਲਾਤਾ ਵਾ ਖਰੇ ਪਟਾਕਾ।
ਨਾਜਾ ਨਾਜਾ ਛੁਰੀ ਬਸ ਕਰ।
ਹਾਂ, ਉਹ ਚ ਛੁਰਲੀ ਰੱਖ ਕੇ ਨਾ ਪਿੱਛੇ ਤੇ ਮੈਂ ਭੱਜ ਆਇਆ ਈ।
ਨਾਜੀ ਚਲਾ ਆ ਜਾ, ਭੱਜ ਗਿਆ ਨਾਜੀ ਨੇ ਆਪਣੇ ਮੰਮੀ ਤੋਂ ਅਨਾਰ ਚਲਾਈ ਨਾਜੀ ਨੇ। ਬਾਬਾ ਤੇਰੇ ਚਲਾ ਆ ਚਲਾਈ ਆ ਫੜੀ ਓਏ ਓਏ ਏ ਠਾ
ਇਹ ਪਟਾਕਾ ਪਤਾ ਲੱਗਾ ਸੀ।
ਹਾਂ ਕਰਦੇ ਠਾ।
ਆ ਵਧੀਆ ਈ। ਜਾ ਭਾਜੀ ਛੁੱਟੀ ਦਾ
ਓਏ ਮੇਰੀ ਝੋਲੀ ਚ ਆਣ ਕੇ ਡਿੱਗੀ ਓ।
ਆ ਵੀ।
ਆਹ ਵੇਖੋ ਮੇਰੇ ਕੋਲ ਆਣ ਕੇ ਡਿੱਗੀ ਉੱਤੋਂ ਇੰਨੀ ਜ਼ੋਰ ਦੀ।
ਦਾਦੀ ਮੰਮਾ ਨੂੰ ਕਹਿ ਵੀ ਆਵੇ ਲਾਤਾ ਨਾ ਜੀ ਸਮਾਨ ਚਲ ਹਈ ਚਲਾ ਦੋ ਇਹ ਤਾਂ ਦਾਦੀ ਮੰਮਾ ਨੂੰ ਨਾਲ ਚਲਾ ਕੇ ਖਾਓ ਵੰਨ ਨਾਲ ਆ ਚਲਾਈ ਆ ਚਲਾਈਏ, ਚਲ ਆ ਚਲਾਈਏ ਆ ਵੀ ਆ ਵੰਨ ਚਲਾ ਦੇ ਨਾਲ ਸਾਡਾ
ਨਵਾਜ਼ ਕਿਹੜਾ ਚਲਾਉਣਾ ਨਾਰ? ਚਲੋ ਚਲੋ ਚਲਾਓ ਚਲਾਓ।
ਆਂਦਾ ਹੋਣਾ ਜਿਸ ਤਰ੍ਹਾਂ ਦੁਕਾਨਾਂ ਤੇ ਲਾਏ ਆ।
ਰਮਣ ਉੱਥੇ ਓਏ ਇੱਥੇ ਚਲਾਈ ਆ ਚਲਾ ਦੇ ਆ ਚਲਾਈ ਆ ਮਾਰ ਨਾਲ ਚਲਾ ਦੀ ਨਾ ਆਈਦਾ
ਆਹੋ ਉੱਥੇ ਲਾਉਂਦਾ
ਅਜੇ ਇੱਧਰ ਨਹੀਂ ਹੋਣ ਡਈ ਸੂਥਾਂ
ਹੋਰ।
ਕਿਆ ਆ ਨਾਲ ਚਲਾ ਦੇ ਵੰਨ ਆਈਦਾ ਆਈ ਨਾਲ ਤੇਰਾ ਚੱਲਣ ਲੱਗਾ, ਨਾਲ ਚੱਲਣ ਲੱਗਾ ਨਾਜੀ ਦਾ ਪਿੱਛੇ ਜਸ਼ਨ ਤਰਨ
ਤੇਜ਼ ਹੋਏ।
ਉਹਦਾ ਥੋੜਾ ਫੀਤਾ ਕਿੱਥੇ ਦਾ?
ਨਾਜੀ ਵੇਖੀ ਨਾਰ ਚੱਲਦਾ ਤੇ ਆ ਰਹੀ ਹੈ ਸਰਕਾਰ।
ਏਦਾਂ ਹੀ ਆ।
ਹੋਰ
ਠੀਕ ਠਾਕ।
ਵਧੀਆ ਵਧੀਆ ਚੜਦੀ ਆ।
ਆ ਡੱਬੀ ਨਾਲ ਅੱਗ ਲੱਗਣੀ ਇਹਨੂੰ।
ਉਹ ਨਹੀਂ ਲੱਗ ਜਾਣੀ ਡੱਬੀ ਨਾਲ ਚੱਲਣੀ ਆਓ ਅੱਗ ਲੱਗਣਾ ਆਓ ਨਾ ਜਾਈ ਨਾ ਜਾਈ ਨਾਰ ਆਈ ਰਾਜ ਆ ਆ ਓਏ ਆ ਮੇਰੀ ਬਣਾ ਦੀ ਮੈਂ ਵਾਲੀ ਚਲਾਉਣਾ ਮੇਰੀ ਬਣਾ।
ਸਤਿ ਸ਼੍ਰੀ ਅਕਾਲ ਭਰਾ। ਹਾਂ ਹਾਂ, ਠੀਕ ਠਾਕ।